ਤੇਰੀ ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ। ਮੋਦੀ ਤੇਰੀ ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ। ਸਾਡਾ ਨੇਤਾ Kejriwal, Kejriwal ਜਿੰਦਾਬਾਦ, ਜਿੰਦਾਬਾਦ। ਸਾਡਾ ਨੇਤਾ Kejriwal ਜਿੰਦਾਬਾਦ, ਜਿੰਦਾਬਾਦ।
ਗੁੰਡਾਗਰਦੀ
ਨਹੀਂ ਚਲੇਗੀ, ਨਹੀਂ ਚਲੇਗੀ।
ਬੀਜੇਪੀ।
ਨਹੀਂ ਚਲੇਗੀ, ਨਹੀਂ ਚਲੇਗੀ, ਤੇਰੀ ਤਾਨਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ।
babushahi ਦੇਖ ਰਹੇ ਹੋ ਤੁਸੀਂ। ਅਰਵਿੰਦ Kejriwal ਦੀ ਸੀਬੀਆਈ ਵੱਲੋਂ ਹੋਈ ਗ੍ਰਿਫਤਾਰੀ ਦਾ ਵਿਰੋਧ ਆਮ ਆਦਮੀ ਪਾਰਟੀ ਵੱਲੋਂ ਦੇਸ਼ ਭਰ 'ਚ ਕੀਤਾ ਜਾ ਰਿਹਾ ਤੇ ਬੀਜੇਪੀ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕੀਤਾ ਜਾ ਰਿਹਾ। ਚੰਡੀਗੜ੍ਹ 'ਚ ਤੁਸੀਂ ਦੇਖ ਸਕਦੇ ਹੋ, ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰ ਨੇ, ਵਰਕਰ ਨੇ, ਉਹ ਇਕੱਠੇ ਹੋਏ ਨੇ ਤੇ ਬੀਜੇਪੀ ਸਰਕਾਰ ਖਿਲਾਫ protest ਕਰ ਰਹੇ ਨੇ। ਆਮ ਆਦਮੀ ਪਾਰਟੀ ਦੇ ਮੇਅਰ ਨੇ ਜਿਹੜੇ ਚੰਡੀਗੜ੍ਹ ਦੇ, ਕੁਲਦੀਪ ਕੁਮਾਰ, ਉਹਨਾਂ ਦੀ ਅਗਵਾਈ ਦੇ ਵਿੱਚ ਇਹ protest ਜਿਹੜਾ ਕੀਤਾ ਜਾ ਰਿਹਾ ਤੇ Chandigarh police ਵੱਲੋਂ ਉਹਨਾਂ ਨੂੰ ਅ, ਰੋਕਿਆ ਜਾ ਰਿਹਾ। ਸੋ ਗੱਲਬਾਤ ਵੀ ਕਰਾਂਗੇ, ਕੀ ਗੱਲਬਾਤ ਹੁੰਦੀ ਹੈ ਤੇ ਅ, ਕੀ ਇਹਨਾਂ ਦਾ ਕਹਿਣਾ ਇਸ ਮੁੱਦੇ ਤੇ।
ਮੋਦੀ ਤੇਰੀ ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ। ਮੋਦੀ ਤੇਰੀ ਗੁੰਡਾਗਰਦੀ
ਨਹੀਂ ਚਲੇਗੀ, ਨਹੀਂ ਚਲੇਗੀ।
ਮੋਦੀ ਤੇਰੀ ਗੁੰਡਾਗਰਦੀ
ਨਹੀਂ ਚਲੇਗੀ, ਨਹੀਂ ਚਲੇਗੀ।
ਮੋਦੀ ਤੇਰੀ ਗੁੰਡਾਗਰਦੀ
ਨਹੀਂ ਚਲੇਗੀ, ਨਹੀਂ ਚਲੇਗੀ।
ਮੋਦੀ ਤੇਰੀ ਗੁੰਡਾਗਰਦੀ
ਨਹੀਂ ਚਲੇਗੀ, ਨਹੀਂ ਚਲੇਗੀ।
ਮੋਦੀ ਜਨਤਾ ਡਰਦਾ ਹੈ।
ਦੇਖ ਸਕਦੇ ਤੁਸੀਂ, ਧੱਕਾ ਮੁੱਕੀ ਹੈ ਜਿਹੜੀ ਉਹ ਵੀ ਹੋ ਰਹੀ ਹੈ Chandigarh police ਨਾਲ। ਸੈਕਟਰ ਚੌਂਤੀ ਵਿਖੇ protest ਜਿਹੜਾ ਹੋ ਰਿਹਾ ਹੈ। ਕੁਲਦੀਪ ਕੁਮਾਰ ਆਮ ਆਦਮੀ ਪਾਰਟੀ ਦੇ ਮੇਅਰ ਨੇ, ਉਹਨਾਂ ਨਾਲ ਅ, ਗੱਲਬਾਤ ਜਿਹੜੀ ਆ ਉਹ ਇਸ ਮੁੱਦੇ ਤੇ ਕਰਾਂਗੇ, ਅ, ਕੀ ਉਹਨਾਂ ਦੀ ਮੰਗ ਹੈ। ਅ, ਕੁਲਦੀਪ ਜੀ, ਕੀ ਕਹਿਣਾ ਕੀ ਕਹਿਣਾ ਚਾਹੋਗੇ ਜਿਹੜਾ protest ਤੁਸੀਂ ਕਰ ਰਹੇ ਹੋ Kejriwal ਜੀ ਦੇ ਅ, ਹੱਕ 'ਚ?
ये बिल्कुल आप देख रहे हैं कि किस तरह से पुलिस को आगे किया हुआ है, किस तरह तानाशाही अपनाई जा रही है। ये जो धक्केशाही अपनाई जा रही है, कहीं ना कहीं लोकतंत्र का गला घोटा जा रहा है, उसके खिलाफ आज protest किया जा रहा है।
ਕਿਵੇਂ ਦੇਖਦੇ ਹੋ ਮੂਵ ਜਿਹੜਾ ਸੀਬੀਆਈ ਵੱਲੋਂ ਗ੍ਰਿਫਤਾਰ ਕਰਨਾ? ਇੱਕ ਪਾਸੇ ਤੋਂ ਤੁਸੀਂ ਸੈਲੀਬ੍ਰੇਟ ਕਰ ਰਹੇ ਸੀ ਕਿ ਅਰਵਿੰਦ Kejriwal ਬਾਹਰ ਆ ਰਿਹਾ, ਪਰ ਉਹਨਾਂ ਨੂੰ ਫੇਰ ਅਰੈਸਟ ਕੀਤਾ ਗਿਆ।
ये आप भी देख सकते हैं कि पहले बेल दी है और फिर दोबारा से उन्होंने अ, उन्हें अरेस्टिंग कर लिया। आप ये सारा कुछ देख ही रहे हैं कि किस तरह से इन्होंने हमारा जो जमानत है वो रद्द कर दी गई है।
ਅੱਛਾ, ਹੁਣ ਕਿਵੇਂ ਪ੍ਰੈਸ਼ਰ ਤੁਸੀਂ ਬਿਲਡ ਅਪ ਕਰੋਗੇ ਆਮ ਆਦਮੀ ਪਾਰਟੀ?
जी।
ਕੈਸੇ ਪ੍ਰੈਸ਼ਰ ਕੈਸੇ ਬਿਲਡ ਅਪ?
प्रेशर आपको देख ही रहा होगा, पूरे भारतवर्ष के अंदर ये protest हो रहा है। अगर वो सदन में इस तरह से हमारी आवाज़ नहीं सुनेंगे तो हम सड़कों पे आके अपनी आवाज़ सुनाएंगे।
ਮੋਦੀ ਤੇਰੀ ਗੁੰਡਾਗਰਦੀ, ਮੋਦੀ ਤੇਰੀ ਗੁੰਡਾਗਰਦੀ, ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ।
गुंडागर्दी नहीं चलेगी, नहीं चलेगी। हाँ जी।
जिस तरह से आपकी गिरफ्तार
चलेगी, नहीं चलेगी। मोदी, ये मोदी की गुंडागर्दी है, गुंडागर्दी है, मोदी
और ये झूठे इल्जाम लगाए जा रहे हैं। मोदी तेरी गुंडागर्दी, मोदी तेरी गुंडागर्दी। पहले लड़े थे गोरों से, पहले लड़े थे गोरों से।
मोदी तेरी तानाशाही, बीजेपी मुर्दाबाद, मोदी सरकार मुर्दाबाद, मोदी सरकार, मोदी सरकार, मोदी सरकार, मोदी सरकार, मोदी सरकार।
ਮੁਰਦਾਬਾਦ, ਮੁਰਦਾਬਾਦ ਮੋਦੀ। ਇਹ ਸਰਕਾਰ ਦੀ ਧੱਕੇਬਾਜ਼ੀ ਹੈ, ਬੀਜੇਪੀ ਦੀ ਧੱਕੇਬਾਜ਼ੀ ਹੈ, ਧੱਕੇਕਾਰੀ ਸਾਡੇ ਨਾਲ। ਅਸੀਂ ਡਰਦੇ ਨਹੀਂ, ਅਸੀਂ ਡਰਦੇ ਨਹੀਂ।
ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਤੇਰੀ ਤਾਨਾਸ਼ਾਹੀ के बाद भी समझ नहीं रही है।
ਸੋ ਤੁਸੀਂ ਦੇਖ ਸਕਦੇ ਹੋ, ਅ, ਇਹ ਇਸ ਤੋਂ ਪਹਿਲਾਂ ਵੀ ਆਮ ਆਦਮੀ ਪਾਰਟੀ ਦੇ ਕਈ ਅ, ਜਿਹੜੇ ਲੀਡਰ ਸੀਗੇ, ਉਹ ਇਸੇ ਥਾਂ ਤੇ ਇਕੱਠੇ ਹੋਏ ਸੀ, ਜਿਨ੍ਹਾਂ ਨੂੰ Chandigarh Police ਨੇ ਹਿਰਾਸਤ 'ਚ ਲਿਆ, ਡਿਟੇਨ ਕੀਤਾ, ਉਹਨਾਂ ਨੂੰ ਬੱਸ ਦੇ ਵਿੱਚ ਬਿਠਾ ਕੇ ਲੈ ਕੇ ਗਏ ਨੇ। ਪਰ ਇਹ ਅਰਵਿੰਦ Kejriwal ਦੀ ਗ੍ਰਿਫਤਾਰੀ ਜਿਹੜੀ ਹਾਲ ਹੀ 'ਚ ਸੀਬੀਆਈ ਵੱਲੋਂ ਹੋਈ, ਇੱਕ ਪਾਸੇ ਅ, ਜਦੋਂ ਅ, ਦਿੱਲੀ ਕੋਰਟ ਵੱਲੋਂ ਅ, ਬੇਲ ਦਿੱਤੀ ਗਈ ਸੀਗੀ ਅਰਵਿੰਦ Kejriwal ਨੂੰ, ਤੇ ਉਸ ਦਿਨ ਸ਼ਾਮ ਨੂੰ ਤੁਸੀਂ ਦੇਖਿਆ ਹੋਣਾ ਸੈਲੀਬ੍ਰੇਟ ਕੀਤਾ ਗਿਆ ਸੀ, ਪੰਜਾਬ ਦੇ ਵੀ ਸਾਰੇ ਮੰਤਰੀਆਂ ਵੱਲੋਂ ਨੱਚ ਟੱਪ ਕੇ ਸੈਲੀਬ੍ਰੇਟ ਕੀਤਾ ਗਿਆ ਸੀਗਾ, ਜਸ਼ਨ ਮਨਾਇਆ ਗਿਆ ਸੀ ਕਿ ਅਰਵਿੰਦ Kejriwal ਆਖਿਰਕਾਰ ਬਾਹਰ ਆ ਰਹੇ ਨੇ। ਪਰ ਉਸ ਤੋਂ ਬਾਅਦ ਦਿੱਲੀ ਹਾਈ ਕੋਰਟ ਅ, ਵੱਲੋਂ ਅ, ਉਹ ਜਿਹੜੀ ਅ, ਬੇਲ ਸੀਗੀ ਉਸ ਤੇ ਸਟੇ ਲਾਇਆ ਗਿਆ ਤੇ ਉਸ ਤੋਂ ਬਾਅਦ ਫਿਰ ਸੀਬੀਆਈ ਵੱਲੋਂ ਇੱਕ ਹੋਰ ਗ੍ਰਿਫਤਾਰੀ ਹੈ ਜਿਹੜੀ ਉਹ ਉਹ ਕੀਤੀ ਗਈ ਹੈ ਅ, ਜਿਹੜੀ ਅਰਵਿੰਦ Kejriwal ਦੀ, ਤੇ ਉਹਦਾ ਵਿਰੋਧ ਹੁਣ ਆਮ ਆਦਮੀ ਪਾਰਟੀ ਦੇਸ਼ ਭਰ 'ਚ ਕਰ ਰਹੀ ਹੈ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.